ਯੂਰੀਆ ਝਾਰਗਾ ਪਾ ਦਿੰਦੇ ਤੂੰ ਤਾਂ।
ਤੇ ਯੂਰੀਆ ਭਰਾਵਾ ਜੇ ਹੁਣ ਬਚਣਾ ਧਰਤੀ ਤੇ ਵੀ ਰਹਿਣਾ ਹੈ, ਜੇ ਚੰਗੀ ਖਾ ਲਾਂਗੇ।
ਹਾਂ
ਪਰ ਮੈਨੂੰ ਇੱਕ ਗੱਲ ਦੱਸੋ, ਮੇਰਾ ਕੀ ਹੈ, ਮੈਂ ਕਿਹੜਾ 4 ਗੱਟੇ ਯੂਰੀਆ ਦੇ ਪਾਏ ਆ, ਮੈਂ ਕਿਹੜਾ 2 ਗੱਟੇ ਹੋਰ DAP ਦੇ ਪਾਏ ਆ, ਮੈਂ ਕਿਹੜਾ ਕੱਖ ਨਾ, ਬਿਲਕੁਲ ਨਹੀਂ।
ਹਾਂ ਹਾਂ, ਜਮੇ ਨਹੀਂ ਪਾਏ, ਭੋਰਾ ਵੀ ਨਹੀਂ ਪਾਇਆ। ਕੀ ਕਰ ਲਿਆ ਹੋਊਗਾ ਤੁਸੀਂ ਤਾਂ ਫਿਰ।
ਖਰਚਾ ਤਾਂ ਯਾਰ ਹੁਣ ਜਿਹੜਾ ਠੀਕ ਆ, ਹੁਣ ਜਿਹੜਾ ਹੋ ਗਿਆ ਫਿਰ ਕੀ, ਖਰਚਾ ਤਾਂ ਹੁਣ ਹੋਣਾ ਹੀ ਹੋਣਾ। ਹੁਣ ਹਾਂ 30 ਲਾ ਲਓ ਬਸ, 30 35 ਬਸ ਇੰਨਾ ਕੁ।
ਇਹ ਵਿਕਦੀ ਕਿੰਨੇ ਨੂੰ ਆ ਬਾਈ?
ਵਿਕਦੀ ਤਾਂ ਵੀਰੇ ਪਹਿਲੀ ਗੱਲ ਤਾਂ ਤੁਸੀਂ ਜਿਹੜੀ ਚੰਗੀ ਚੀਜ਼ ਆ ਤਾਂ ਉਹ ਜਿਹੜਾ ਰੇਟ ਆ ਤੁਸੀਂ ਮੰਗ ਲਓ। ਹੁਣ ਮੇਰੀ ਆ ਜਿਹੜੀ ਮੈਂ 5000 ਨੂੰ ਕੁਆਂਟਲ ਵੇਚਦਾ ਮੈਂ ਤਾਂ।
ਮਿੱਤਰੋ ਆ ਬਾਈ ਕੋਲੇ ਖੜੇ ਆ ਹਨਾ, ਤੇ ਬਾਈ ਸਾਨੂੰ ਆਪਦੇ ਖੇਤ ਲਿਆਇਆ। ਕਹਿੰਦਾ ਬਾਈ ਮੈਂ ਨਾ ਤਾਂ ਇਹਦੇ ਵਿੱਚ ਰੇਹ ਪਾਈ ਆ ਕਣਕ ਦੇ ਵਿੱਚ ਤੇ ਨਾ ਹੀ ਕੋਈ ਸਪਰੇਅ ਕੀਤੀ ਆ, ਤੇ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਉਹ ਬਾਈ ਤੋਂ ਪੁੱਛਦੇ ਆ। ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਮਤਲਬ ਬਿਨਾਂ ਰੇਹ ਤੋਂ ਯਾਰ ਕਣਕ ਇੰਨੀ ਵਧੀਆ ਹੋ ਜੂਗੀ ਜਾਂ ਸਪਰੇਅ ਕੀਤੀ। ਨਾ ਤਾਂ ਦੇਖੋ ਤੁਸੀਂ ਇੱਧਰ ਕੋਈ ਨਦੀਨ ਦੀਂਦਾ ਹਨਾ, ਤੇ ਕਣਕ ਦੇਖੋ ਹਨਾ ਖੜੀ ਆ। ਇਹ ਕਿੰਨੀ ਕੁ ਸੱਚਾਈ ਆ ਬਾਈ ਜਗਸੀਰ ਤੋਂ ਪੁੱਛਦੇ ਆ ਵੀ ਵਾਕਈ ਬਾਈ ਤੁਸੀਂ ਇਹ ਜਿਹੜੀ ਬਿਨਾਂ ਰੇਹ ਤੋਂ ਸਪਰੇਅ ਤੋਂ ਕਣਕ ਖੜੀ ਕੀਤੀ ਹੈ?
ਬਿਲਕੁਲ ਬਿਲਕੁਲ ਬਿਲਕੁਲ। ਗੱਲ ਆਪਾਂ ਕਰਦੇ ਹਾਂ ਤੁਹਾਡੇ ਨਦੀਨ ਦੀ, ਵੀ ਕੋਈ ਨਦੀਨ ਨਹੀਂ ਦਿੰਦਾ।
ਹਾਂ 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 ਬਾਈ, ਹਾਂਜੀ
ਹੁਣ ਨਦੀਨ ਨਾ ਦਿਖਣਾ ਦੋ ਗੱਲਾਂ ਨੇ, ਇੱਕ ਤਾਂ ਨਦੀਨ ਉੱਗਿਆ, ਉੱਗ ਕੇ ਉਹਦੇ ਉੱਪਰ ਸਪਰੇਅ ਕੀਤੀ, ਨਦੀਨ ਖਤਮ ਹੋ ਗਿਆ।
ਹਾਂਜੀ ਹਾਂਜੀ।
ਇੱਕ ਨਦੀਨ ਉੱਗਿਆ ਹੀ ਨਹੀਂ।
ਉਹ ਕਿਵੇਂ ਬਾਈ?
ਹਾਂ ਉਹ ਦੱਸਦਾ ਤੁਹਾਨੂੰ। ਦੇਖੋ ਜਦੋਂ ਆਪਾਂ ਕਣਕ ਨੂੰ ਪਾਣੀ ਲਾਉਣੇ ਆ, ਮੋਸਟਲੀ ਜ਼ਿਆਦਾਤਰ ਕਿਸਾਨ ਨੇ ਜਿਹੜੇ ਸਾਰੇ ਮੰਨ ਲਓ, ਉਹ ਕੀ ਕਰਦੇ ਆ ਵੀ ਪਾਣੀ ਜਿਹੜਾ 20 ਦਿਨਾਂ ਤੋਂ 25 ਦਿਨਾਂ ਦੇ ਵਿੱਚ ਪਾਣੀ ਲਾ ਦਿੰਦੇ ਆ।
ਹੂੰ ਹੂੰ ਹੂੰ
ਕਣਕ ਦਾ ਸਾਈਜ਼ ਇੰਨਾ ਇੰਨਾ ਕੁ ਹੁੰਦਾ, ਜਦੋਂ ਪਾਣੀ ਲੱਗ ਗਿਆ ਉਹ ਨਦੀਨ ਉੱਠ ਪਿਆ, ਠੀਕ ਹੈ।
ਜੀ। ਉੱਠ ਪਿਆ। ਹੂੰ।
ਕਣਕ ਇੰਨੀ ਸੀ, ਨਾਲ ਨਾਲ ਨਦੀਨ ਚੱਲ ਪਿਆ। ਫਿਰ ਨਦੀਨ, ਹਾਂ ਕਣਕ ਨਾਲੋਂ ਜ਼ਿਆਦਾ ਗਰੋਥ ਹੁੰਦੀ ਹੈ ਨਦੀਨ ਦੀ।
ਉਹ ਜ਼ਿਆਦਾ ਗਰੋਥ ਕਰਦਾ ਕਣਕ ਨਾਲੋਂ। ਹਾਂ,
ਹੁਣ ਮੈਂ ਕੀ ਕੀਤਾ, ਮੇਰਾ ਜਿਹੜਾ ਕਣਕ ਨੂੰ ਪਾਣੀ ਸੀ ਪਹਿਲਾਂ ਲੱਗਿਆ ਸੀ 45 ਦਿਨਾਂ ਤੋਂ, ਪਹਿਲਾ ਪਾਣੀ 45 ਦਿਨਾਂ ਤੋਂ, ਕਿਉਂਕਿ 45 ਦਿਨਾਂ ਤੋਂ ਮੈਂ ਕਿਵੇਂ ਲਾਇਆ, ਮੈਂ ਕਣਕ ਦੇ ਵਿੱਚ ਆਹ ਦੇਖੋ, ਮੈਂ ਵਿੱਚ ਉਂਗਲ ਮਾਰ ਕੇ ਦੇਖੀ, ਜਦੋਂ ਦੇਖਿਆ ਵੀ ਜਦੋਂ ਬਈ ਸਿੱਲ ਵਿੱਚ ਪਈ ਹੋਈ ਹੈ, ਉਹਦੀ ਜੜ ਨੂੰ ਸਿੱਲ ਚਾਹੀਦੀ ਹੈ।
ਪਹਿਲਾ ਪਾਣੀ 45। ਹੂੰ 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 ਹੂੰ। ਹਾਂ, ਮੇਨ ਤਾਂ ਸੈੱਲ ਚਾਹੀਦੀ ਹੈ।
ਜਦੋਂ ਕਣਕ ਨੂੰ ਸਿੱਲ ਹੈਗੀ ਹੈ ਤਾਂ ਅਸੀਂ ਪਾਣੀ ਕਿਉਂ ਲਾਈਏ ਦੱਸੋ?
ਗੱਲ ਪੱਕੀ ਹੈ ਤਾਂ ਬਈ ਆਪਾਂ ਤਾਂ ਮੰਨ ਕੇ ਚੱਲ ਵੀ ਦੇਖ ਕੇ ਥੋੜੀ ਜਿਹੀ ਇੰਨੀ ਕੁ ਆ ਗਈ।
ਮੌਸਮ ਵੀ ਠੰਡਾ ਹੈ। ਬਿਲਕੁਲ।
ਪਾਣੀ ਲਾਉਣ ਦਾ ਕਈ ਭਰਾ ਜ਼ਿਮੀਂਦਾਰ ਬਹੁਤ ਸਾਰੇ ਸਮਝਦਾਰ ਆ, ਇਹ ਚੀਜ਼ ਨੂੰ ਸਮਝਦੇ ਆ, ਪਰ ਕਈ ਕੀ ਕਰਦੇ, ਕਣਕ ਥੋੜੀ ਜੁੱਠੀ ਆਪਾਂ ਲੱਗਦਾ ਵੀ ਪਾਣੀ ਲਾ ਦੇ ਤੇ ਕਣਕ ਹੋਰ ਉੱਠ ਖੜੂ, ਪਰ ਇਹ ਨਹੀਂ ਦੇਖਦੇ ਹਨਾ ਵੀ ਜਿਹੜਾ ਨਦੀਨ ਹੈ ਵੀ ਉਹ ਵੀ ਨਾਲ ਖੜਾ ਹੋਊ।
ਹੋਰ ਉੱਠ ਪਊ। ਹੂੰ ਹੂੰ ਹਾਂ ਬਿਲਕੁਲ।
ਹੈ।
ਹੁਣ ਸਾਡਾ ਕੀ ਸੀ, ਮੈਂ ਪਾਣੀ ਲਾਇਆ 45 ਦਿਨਾਂ ਤੋਂ।
ਹਾਂ
ਜਦੋਂ ਪਾਣੀ ਲਾਇਆ 45 ਦਿਨਾਂ ਤੋਂ, ਕਣਕ ਦਾ ਸਾਈਜ਼ ਕੀ ਹੈ, ਉਹਦਾ ਹਾਈਟ ਵੱਧ ਗਈ।
ਹਾਂ, ਵੱਧ ਗਈ,
ਜਦੋਂ ਉਸ ਤੋਂ ਬਾਅਦ ਨਦੀਨ ਉੱਠਿਆ ਤੇ ਕਣਕ ਨੇ ਉਹਨੂੰ ਦੱਬ ਲਿਆ।
ਦੱਬ ਲਿਆ।
ਜਦੋਂ ਕਣਕ ਨੇ ਦੱਬ ਲਿਆ ਫਿਰ ਨਦੀਨ ਕਿੱਥੇ ਨਿਕਲੂ?
ਹਾਂ ਹਾਂ।
ਨਦੀਨ ਥੱਲੇ ਰਹਿ ਗਿਆ, ਠੀਕ ਹੈ। ਨਦੀਨ ਹੋਇਆ ਵੀ ਉਹਨੂੰ ਪ੍ਰੋਪਰ, ਉਹਨੂੰ ਜਿਹੜੀ ਹੈਗੀ ਉੱਪਰ ਉਹਦੀ ਕਲੋਰੋਫਿਲ ਜਿਹੜੇ ਉਹਨੂੰ ਨਹੀਂ ਹੋਇਆ, ਉਹਨੂੰ ਖੁਰਾਕ ਨਹੀਂ ਮਿਲੀ, ਉਹ ਥੱਲੇ ਦੱਬ ਗਿਆ ਬਸ।
ਹੂੰ ਹੂੰ ਹੂੰ।
ਹੁਣ ਦੂਜੀਆਂ ਕਣਕਾਂ ਦੇ ਵਿੱਚ ਦੇਖ ਲਓ, ਨਾਲ ਚਾਹੇ ਦੂਸਰੇ ਪਾਸੇ ਕੈਮਰਾ ਮਾਰ ਲਓ, ਉਹਨਾਂ ਨੇ ਪਾਣੀ ਪਹਿਲਾਂ ਲਾਤਾ ਤੇ ਨਦੀਨ ਉੱਪਰ ਉੱਠ ਪਿਆ। ਉੱਪਰ ਦੇਖੋ ਤੁਸੀਂ,
ਹਾਂ, ਦਿਸ ਰਿਹਾ ਉੱਪਰ ਹਨਾ, ਬੱਲੀਆਂ ਤੋਂ ਉੱਪਰ ਕਾਫੀ ਦਿਸ ਰਿਹਾ ਹੈਗਾ। ਚਲੋ ਤੇ ਬਈ ਇੱਕ ਗੱਲ ਹੁਣ ਮੈਂ ਤੁਹਾਡੀ ਇਹ ਵਿਸ਼ੇ ਤੋਂ ਅਲੱਗ ਲੈ ਕੇ ਜਾਣਾ ਵੀ ਲੋਕ ਕਹਿਣਗੇ ਵੀ ਯਾਰ ਮਿਹਨਤ ਕਰਨੀ ਪੈਂਦੀ ਅੱਜ ਤੁਸੀਂ ਮਤਲਬ ਫਾਰਮਲ ਕੱਪੜੇ ਪਾਏ ਆ ਹਨਾ, ਬੂਟ ਬਾਟ ਪਾ ਕੇ ਤੇ ਖੜੇ ਆ, ਵੀ ਲੋਕ ਕਹਿਣਗੇ ਐਵੇਂ ਮਾਰੀ ਜਾਂਦੇ ਆ ਵੀ ਇਹ ਤੇ ਤਾਂ ਮਿਹਨਤ ਬੜੀ ਲੱਗਦੀ ਹੈ।
ਹੂੰ
ਤੁਹਾਡੀ ਮਿਹਨਤ।
ਦੇਖੋ, ਮਿਹਨਤ ਵਾਲੀ ਗੱਲ ਹੈ ਯਾਰ, ਅੱਜ ਕੱਲ੍ਹ ਚਲੋ ਮਿਹਨਤ ਜ਼ਰੂਰੀ ਆ।
ਹਾਂ ਹਾਂ
ਜਿੱਥੇ ਕਦੇ ਕੋਈ ਗੱਲ ਆਉਂਦੀ ਹੈ, ਕੰਮ ਦੀ ਗੱਲ ਆਉਂਦੀ ਹੈ, ਮਜ਼ਦੂਰ ਹੈਗੇ ਨੇ, ਠੀਕ ਹੈ।
ਹਾਂ
ਚਲੋ ਅੱਜ ਹੈਗੇ ਆ, ਮਿਲ ਗਏ ਤੁਸੀਂ, ਕਹਿੰਦੇ ਆਓ ਚੱਲੀਏ, ਆਪਾਂ ਚੱਲ ਵੜਦੇ ਆ। ਕੀ ਗੱਲ ਖੇਤ ਹਨਾ, ਤੁਸੀਂ ਕਿਹਾ ਚੱਲੋ, ਆਪਾਂ ਚੱਲ ਵੜਦੇ ਆ।
ਹਾਂ ਹਾਂ ਹਾਂ।
ਫਾਰਮਲ ਕੱਪੜੇ ਪਾਉਣੇ, ਚੰਗੇ ਕੱਪੜੇ ਪਾਉਣੇ, ਕਿਸਾਨ ਹੋਣਾ, ਇਹ ਕੋਈ ਆਪਾਂ ਇਹਨੂੰ ਡਿਫਰੈਂਟ ਨਹੀਂ ਕਰ ਸਕਦੇ। ਇੱਕ ਚੰਗੇ ਕੱਪੜਿਆਂ ਵਾਲਾ ਵੀ ਕਿਸਾਨ ਹੋ ਸਕਦਾ, ਇੱਕ ਮਾੜੇ ਕੱਪੜਿਆਂ ਵਾਲਾ ਵੀ ਕਿਸਾਨ ਹੋ ਸਕਦਾ ਹੈਗਾ।
ਕਿਤੇ ਇਹ ਨਾ ਨਾ ਹਾਂ ਬਿਲਕੁਲ।
ਪਹਿਰਾਵਾ ਉਹ ਆਪਣੇ ਤੇ ਡਿਪੈਂਡ ਕਰਦਾ, ਆਪਾਂ ਕਿਹੋ ਜਿਹੇ ਪਾਉਣੇ।
ਹਾਂ, ਕਿਤੇ ਕਿਤੇ ਵੱਡੇ ਮੀਡੀਆ ਵਾਲੇ ਕਹਿ ਦੇਣ ਵੀ ਕਿਸਾਨ ਤਾਂ ਬੂਟ ਸ਼ੂਟ ਪਾ ਕੇ ਰੱਖਦੇ ਨੇ, ਹੁਣ ਥੋੜ੍ਹਾ ਜਿਹਾ ਤਵਾ ਲਾ ਰਹੇ ਵੱਡੇ ਹਨਾ।
ਨਹੀਂ ਨਹੀਂ ਨਹੀਂ, ਜੋ ਕਹੂਗਾ ਤੇ ਆਪਾਂ ਜਵਾਬ ਦੇਣ ਨੂੰ ਤਿਆਰ ਆ। ਕਿਸਾਨ ਨੂੰ ਹੀ ਜਵਾਬ ਆਉਂਦੇ ਆ, ਹੋਰ ਨੂੰ ਤਾਂ ਕਿਸੇ ਨੂੰ ਜਵਾਬ ਹੀ ਨਹੀਂ ਆਉਂਦੇ।
ਬਿਲਕੁਲ। ਚਲੋ ਛੱਡੋ ਇਹ ਗੱਲ ਆ ਬਾਈ, ਕਣਕ ਇਹ ਜਿਹੜਾ ਵਾਹਣ ਆ ਇਹ ਝੋਨੇ ਵਾਲਾ, ਤੇ ਝੋਨੇ ਦੀ ਤਾਂ ਪਰਾਲੀ ਵੀ ਹੁੰਦੀ ਹੈ, ਫਿਰ ਉਹ ਸਾੜੀ।
ਹਾਂ ਹਾਂ, ਬਿਲਕੁਲ। ਝੋਨੇ ਦੀ ਜਿਹੜੀ ਪਰਾਲੀ ਸੀ ਉਹਨੂੰ ਅਸੀਂ ਕੀ ਕੀਤਾ, ਸਾੜੀ ਨਹੀਂ, ਅਸੀਂ ਵੀਡੀਓ ਤੁਹਾਡੇ ਪੁਰਾਣੀਆਂ ਸਾਡੀਆਂ ਤੁਸੀਂ ਦੇਖ ਲਿਓ, ਅਸੀਂ ਉਹ ਇੱਕ ਵਾਰੀ ਕਟਾ ਕੇ ਪਰਾਲੀ ਰੀਪਰ ਨਾਲ ਕਟਾ ਕੇ ਅਸੀਂ ਚੁਕਾਈ ਹੈ।
ਹੂੰ ਹੂੰ ਹੂੰ
ਨਾਲ ਨਾ ਬਾਬਾ ਜੀ ਦਾ ਡੇਰਾ ਹੈ, ਹਾਂ, ਗਊਸ਼ਾਲਾ ਦੇ ਵਿੱਚ ਅਸੀਂ ਭੇਜੀ ਹੈ ਟਰਾਲੀਆਂ ਭਰ ਕੇ।
ਸਾਹਮਣੇ ਉਧਰ।
ਵੀ ਕੁਝ ਨਹੀਂ ਹੁੰਦਾ, ਆਪਾਂ ਬਚਾਉਂਦੇ ਨਹੀਂ, ਕੁਝ ਨਹੀਂ ਹੁੰਦਾ।
ਅੱਛਾ, ਅੱਗ ਨਹੀਂ ਲਾਉਂਦੇ?
ਨਹੀਂ ਨਹੀਂ, ਅੱਗ ਵੀ ਨਹੀਂ ਲਾਈ ਆਪਾਂ, ਮਜ਼ਦੂਰ ਲਾ ਕੇ ਇਕੱਠੀਆਂ ਕਰਕੇ ਟਰਾਲੀਆਂ ਭੇਜੀਆਂ ਸੀ।
ਅੱਛਾ, ਹਾਂ। ਤੇ ਬਾਈ ਉਹ ਤੇ ਫਿਰ ਵਾਹੁਣ ਵੂਹਣ ਤੇ ਖਰਚਾ ਕਾਫੀ ਕਰ ਲਿਆ ਹੋਊਗਾ ਤੁਸੀਂ ਤਾਂ ਫਿਰ।
ਖਰਚਾ ਦਾ ਯਾਰ ਹੁਣ ਜਿਹੜਾ ਠੀਕ ਆ, ਹੁਣ ਜਿਹੜਾ ਹੋ ਗਿਆ ਫਿਰ ਕੀ, ਖਰਚਾ ਤਾਂ ਹੁਣ ਹੋਣਾ ਹੀ ਹੋਣਾ। ਹੁਣ ਗੱਲ ਸੁਣ ਲਓ, ਮੇਰਾ ਕੀ ਹੈ, ਮੈਂ ਕਿਹੜਾ 4 ਗੱਟੇ ਯੂਰੀਆ ਦੇ ਪਾਏ ਆ, ਮੈਂ ਕਿਹੜਾ 2 ਗੱਟੇ ਹੋਰ DAP ਦੇ ਪਾਏ ਆ, ਮੈਂ ਕਿਹੜਾ ਕੱਖ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਹਾਂ ਹਾਂ ਹਾਂ। ਜਮੇ ਨਹੀਂ ਪਾਏ, ਭੋਰਾ ਵੀ ਨਹੀਂ ਪਾਇਆ।
ਮੈਂ ਕਿਹੜਾ ਸਪਰੇਅ ਕੀਤੀ ਹੈ ਇਹਦੇ ਵਾਲੀ, ਕੱਖਾਂ ਵਾਲੀ ਸਪਰੇਅ ਕੀਤੀ ਹੈ, ਮੈਂ ਕਿਹੜਾ ਨੈਨੋ ਵਾਲੀ ਯੂਰੀਆ ਵਾਲੀ ਸਪਰੇਅ ਕੀਤੀ ਹੈ।
ਹਾਂ ਹਾਂ।
ਮੈਂ ਤਾਂ ਇਕੱਲਾ ਕੀ ਪਾਇਆ ਇਹਦੇ 'ਚ, ਪਾਇਆ ਵਰਮੀ ਕੰਪੋਸਟ, ਗੰਡੋਇਆਂ ਦੀ ਖਾਦ, ਗੰਡੋਇਆਂ ਦੀ ਖਾਦ ਤੇ ਇੱਕ ਭੂਮੀ, ਆਪਣਾ ਭੂਮੀ ਅਸਤਰ ਆਉਂਦਾ ਕਿਲੋ, ਉਹ ਪਾਇਆ 1100 ਰੁਪਏ ਦਾ।
ਗੰਡੋਇਆਂ ਦੀ ਖਾਦ। ਹੂੰ ਹੂੰ। ਉਹ ਆਪਣੇ ਆਰਗੈਨਿਕ ਹੀ ਹੈ ਸਾਰੇ।
ਆਰਗੈਨਿਕ, ਬਿਲਕੁਲ ਆਰਗੈਨਿਕ,
ਅੱਛਾ, ਜੇ ਇਹਦਾ ਹੁਣ ਆਪਣਾ ਕਿੰਨਾ ਰਕਬਾ ਥਾਂ, ਮਤਲਬ ਇਹ ਕਿੱਲਾ, ਕਿੱਲੇ ਦੇ ਵਿੱਚ ਤੁਸੀਂ ਕਹਿੰਦੇ ਵੀ ਵਰਮੀ ਕੰਪੋਸਟ ਪਾਈ ਆ, ਗੰਡੋਇਆਂ ਦੀ ਖਾਦ ਕਹਿ ਦਿੰਦੇ, ਕਿੰਨੀ ਪਾਈ ਹੈ ਬਈ ਕਿੱਲੇ?
ਲਗਭਗ ਕਿੱਲਾ। ਬਿਲਕੁਲ ਬਿਲਕੁਲ। 8 ਕੁਇੰਟਲ
8 ਕੁਇੰਟਲ ਕਿੰਨੇ ਨੂੰ ਬਹਿ ਗਈ?
ਲਗਭਗ, ਇਹ 800 ਰੁਪਏ ਦਾ ਰੇਟ ਆ, 6400-6500 ਰੁਪਏ ਦੀ ਹੋ ਗਈ।
ਹੂੰ। ਠੀਕ ਆ, 6400-6500 ਦੀ।
ਬਿਲਕੁਲ।
ਤੇ ਬਈ ਮੈਂ ਨਾ ਯੂਰੀਆ ਝਾਰਗਾ ਪਾ ਦਿੰਦੇ ਤੂੰ ਤਾਂ।
ਤੇ ਯੂਰੀਆ ਭਰਾਵਾ ਜੇ ਹੁਣ ਬਚਣਾ ਧਰਤੀ ਤੇ ਵੀ ਰਹਿਣਾ ਹੈ, ਜੇ ਚੰਗੀ ਖਾ ਲਾਂਗੇ।
ਹਾਂ।
ਪਰ ਮੈਨੂੰ ਇੱਕ ਗੱਲ ਦੱਸੋ, ਮੈਨੂੰ ਅੱਧਾ ਰਹਿ ਗਿਆ ਝਾੜ ਖਾਣ ਵਾਸਤੇ, ਠੀਕ ਹੈ, ਝਾੜ ਅੱਧਾ ਰਹਿ ਗਿਆ ਜ਼ਿੰਦਗੀ ਦੇ ਵਿੱਚ ਕੱਲਾ ਯਾਰ ਕਣਕ ਤੇ ਜੇ ਅਸੀਂ 2 ਰੁਪਏ ਵੱਧ ਲਾ ਲਾਂਗੇ ਤਾਂ ਫਿਰ ਕੀ ਫਰਕ ਪੈਂਦਾ?
ਹੂੰ ਹੂੰ ਹੂੰ। ਹਾਂ, ਕੀ ਫਰਕ ਪੈਂਦਾ। ਹੂੰ। ਹੁਣ ਇਹ ਵਿੱਚ ਬਈ ਕਈ ਕਹਿਣਗੇ ਇਹਦਾ, ਚਲੋ ਠੀਕ ਆ, ਮੰਨ ਲਿਆ ਸਾਰਿਆਂ ਨੇ, ਮੰਨ ਲਿਆ ਵੀ ਭਾਈ ਇਹਦੇ ਚ ਯੂਰੀਆ ਰੇ ਕੁਛ ਨਹੀਂ ਪਾਇਆ, ਕਣਕ ਵਧੀਆ ਹੋ ਗਈ, ਨਦੀਨ ਨਹੀਂ ਹੋਏ, ਪਰ ਬਈ ਕਿਤੇ ਨਾ ਕਿਤੇ ਜਾ ਕੇ ਝਾੜ ਤੇ ਅਸਰ ਪਊ।
ਹੂੰ ਹੂੰ। ਤੇ ਦੇਖੋ ਵੀਰੇ, ਝਾੜ ਤੇ ਮੈਂ ਮੰਨਦਾ ਵੀ ਕਿਉਂਕਿ ਜਦੋਂ ਪ੍ਰੋਪਰ ਕੋਈ ਚੀਜ਼ ਨਸ਼ੇ ਤੇ ਲੱਗੀ ਹੋਵੇ, ਉਹਨੂੰ ਆਪਾਂ ਨਸ਼ਾ ਤੋੜਦੇ ਹਾਂ ਤਾਂ ਫਰਕ ਪੈਂਦਾ, ਮੈਂ ਮੰਨਦਾ ਇਹ ਗੱਲ ਨੂੰ।
ਹਾਂ। ਹੂੰ ਹਾਂ ਹੂੰ।
ਮੈਨੂੰ ਪਤਾ ਹੈ ਇਹ ਤੇ ਜਿਹੜਾ ਮੇਰਾ ਝਾੜ ਹੈ ਉਹ 60 ਤੋਂ 70% ਤੋਂ ਥੱਲੇ ਰਹੂਗਾ ਕੰਪੈਰੀਜ਼ਨ ਦੂਜਿਆਂ ਦੇ।
ਮੰਨ ਲਾ ਜੇ ਆਪਾਂ ਐਵਰੇਜ ਕੱਢੀਏ ਤਾਂ 25 ਤੋਂ 30 ਦੇ ਵਿਚਾਲੇ ਮੰਨ ਲਈਏ।
ਹਾਂ, 30 ਤੋਂ, ਹਾਂ 30 ਲਾ ਲਓ ਬਸ, 30 35 ਬਸ ਇੰਨਾ ਕੁ।
ਇਹ ਵਿਕਦੀ ਕਿੰਨੇ ਨੂੰ ਆ ਬਈ?
ਵਿਕਦੀ ਤਾਂ ਵੀਰੇ ਪਹਿਲੀ ਗੱਲ ਤਾਂ ਤੁਸੀਂ ਜਿਹੜੀ ਚੰਗੀ ਚੀਜ਼ ਆ ਤਾਂ ਉਹ ਜਿਹੜਾ ਰੇਟ ਆ ਤੁਸੀਂ ਮੰਗ ਲਓ। ਹੁਣ ਮੇਰੀ ਹੈ ਜਿਹੜੀ ਮੈਂ 5000 ਨੂੰ ਕੁਇੰਟਲ ਵੇਚਦਾ ਮੈਂ ਤਾਂ।
ਹੂੰ।
ਸੇਲ ਕਰ ਦਿੰਦੇ ਹੋ ਤੁਸੀਂ?
ਬਿਲਕੁਲ ਬਿਲਕੁਲ, ਲੋਕ ਮੰਗਦੇ ਆ ਆਪਣੇ ਤੋਂ।
ਤੇ ਆਮ ਜਿਹੜੀ ਆਪਾਂ ਕਣਕ ਆ ਜਿਹੜੀ ਆਮ ਵਾਹਣ ਦੇ ਵਿੱਚ,
ਉਹ ਤਾਂ ਫਿਰ ਜਿਹੜਾ ਸਰਕਾਰ ਦਾ ਰੇਟ ਆ 22-2300 ਜਿੰਨਾ ਵੀ ਰੇਟ ਹੈਗਾ ਉਹ ਰੇਟ ਨੂੰ ਵਿਕਣੀ ਹੈ।
ਨਾਲੇ ਆਪਾਂ ਉਹਦੇ ਵਿੱਚ ਯੂਰੀਆ ਪਾਈ, DAP ਪਾਈ, ਖਰਚਾ ਕੀਤਾ।
ਖਰਚਾ ਬਰਾਬਰ ਹੋ ਗਿਆ, ਖਰਚਾ ਮੇਰਾ ਜ਼ਿਆਦਾ ਹੋ ਗਿਆ ਖਰਚਾ, ਉਹਦਾ ਖਰਚਾ ਘੱਟ ਹੋਇਆ, ਕਿਉਂਕਿ ਉਹਨੇ ਕੀ ਪਾਇਆ, ਉਹਨੇ ਪੈਸਟੀਸਾਈਡ ਪਾਇਆ, ਪੈਸਟੀਸਾਈਡ ਪਾਇਆ ਜਿਹੜਾ ਹਿਊਮਨ ਖਰੀਦਣ ਵਾਲੇ ਤੁਸੀਂ ਹੋ, ਹੁਣ ਮੈਂ ਮੰਨ ਲੈਣਾ ਤੁਸੀਂ ਖਰੀਦਣ ਵਾਲੇ ਹੋ, ਠੀਕ ਹੈ।
ਹਾਂ ਹਾਂ, ਪੈਸਟੀਸਾਈਡ ਪਾਇਆ, ਉਹ ਚੀਜ਼ ਦਾ ਅਸਰ ਵੀ ਹੈ ਨਾ। ਹਾਂ,
ਹੁਣ ਮੈਂ ਆ ਜਿਹੜਾ ਇੱਕ ਪਾਸੇ ਮੈਂ ਤਾਂ ਉਹਦੇ 'ਚ ਪਾਈ ਆ ਔਰਗੈਨਿਕ ਚੀਜ਼ ਜਿਹਨੇ ਤੁਹਾਡਾ ਨੁਕਸਾਨ ਨਹੀਂ ਕਰਨਾ ਸਰੀਰ ਦਾ।
ਠੀਕ ਹੈ। ਹਾਂ,
ਇੱਕ ਪਾਸੇ ਜਿਹੜੀ ਪਈ ਹੋਈ ਹੈ ਯੂਰੀਆ 4-4 ਗੱਟੇ, DAP, ਸਪਰੇਹਾਂ 3 ਘੱਟੋ ਘੱਟ, ਤੇਲੇ ਦੀ ਵੀ ਹੋਊਗੀ, ਹੁਣ ਤੇਲੇ ਦੀ ਵੀ ਹੋਊਗੀ, ਅਸੀਂ ਤੇਲੇ ਦੀ ਵੀ ਨਹੀਂ ਕਰਨੀ, ਜੇ ਹੋ ਗਿਆ ਤਾਂ ਨਹੀਂ ਕਰਨੀ।
ਹੂੰ ਹੂੰ, ਆਰਾਮ ਆਰਾਮ ਨਾਲ ਹੋਊ। ਹਾਂ ਹਾਂ ਬਈ। ਹੂੰ ਹੂੰ,
3 ਸਪਰੇਹਾਂ ਹੋ ਗਈਆਂ। ਹੁਣ ਮੈਨੂੰ ਇਹ ਦੱਸੋ, ਇੱਕ ਪਾਸੇ ਤਾਂ ਤੁਹਾਨੂੰ ਬਿਮਾਰੀਆਂ ਨੇ ਘੇਰਨਾ, ਇੱਕ ਪਾਸੇ ਬਿਮਾਰੀਆਂ ਨੇ, ਤੁਸੀਂ ਕਿਹੜੇ ਪਾਸੇ ਜਾਓਗੇ?
ਆਪਾਂ ਤਾਂ ਐਂ ਸੋਚਦੇ ਹਾਂ ਵੀ ਆਪਾਂ ਨੂੰ ਤਾਂ ਚੰਗੀ ਚੀਜ਼ ਚਾਹੀਦੀ ਹੈ। ਹਰੇਕ ਮੈਨੂੰ ਲੱਗਦਾ ਵੀ ਕੋਈ ਨਹੀਂ ਬੰਦਾ ਕਹੂਗਾ ਮੈਨੂੰ ਇੱਦਾਂ ਵਾਲੀ ਚੀਜ਼ ਚਾਹੀਦੀ ਹੈ, ਹਰੇਕ ਕਹੂਗਾ ਮੈਨੂੰ ਤਾਂ ਔਰਗੈਨਿਕ ਵਧੀਆ ਚੀਜ਼ ਚਾਹੀਦੀ
ਬਸ ਫਿਰ ਗੱਲ ਖਤਮ। ਵੀਰੇ ਯਾਰ ਤੁਸੀਂ ਉਗਾਓ ਤਾਂ ਸਹੀ, ਲੋਕ ਬਥੇਰੇ ਆ ਲੈਣ ਵਾਲੇ।
ਲੈਣ ਵਾਲੇ, ਪਰ ਕਰਦੇ ਨਹੀਂ ਹੈ ਨਾ, ਝਾੜ ਪਿੱਛੇ ਪਏ ਆ ਨਾ ਆਪਾਂ।
ਗੱਲ ਤਾਂ ਹੁਣ ਇੱਥੇ ਹੀ ਹੈ ਨਾ, ਲੋਕ ਬਿਲਕੁਲ ਝਾੜ ਪਿੱਛੇ ਪਏ ਆ। ਤੁਸੀਂ ਉਗਾਓ, ਮੈਂ ਕਹਿੰਦਾ ਉਗਾਉਣੀ ਚਾਹੀਦੀ ਹੈ ਯਾਰ, ਲੋਕ ਖਰੀਦਣ ਵਾਲੇ ਬਥੇਰੇ ਪਏ ਆ।
ਹੂੰ
ਮੈਂ ਕਹਿੰਦਾ ਲੋਕਾਂ ਕੋਲ ਬਹੁਤ ਪੈਸਾ ਪਿਆ, ਅਗਲਾ ਕਹਿੰਦਾ ਯਾਰ ਸਾਨੂੰ ਚੰਗੀ ਚੀਜ਼ ਮਿਲ ਜੇ, ਚੰਗੀ ਚੀਜ਼ ਮਿਲ ਜੇ, ਅਸੀਂ ਤਿਆਰ ਆ ਖਰੀਦਣ ਨੂੰ।
ਹੂੰ ਹੂੰ, ਤਿਆਰ ਆ ਹਨਾ।
ਬਿਲਕੁਲ
ਬਿਲਕੁਲ, ਆਪਾਂ ਕੀ ਆ ਝਾੜ ਪਿੱਛੇ ਪੈ ਗਏ ਹਨਾ, ਦੇਖੋ ਦੇਖ ਆਪਾਂ ਰੇਹ ਪਾਈ ਜਾਂਦੇ ਆ, ਪਰ ਉਹਦਾ ਐਂ ਨਹੀਂ ਦੇਖਦੇ ਵੀ ਉਹਨੂੰ ਚਾਹੀਦੀ ਕਿੰਨੀ ਆ।
ਬਿਲਕੁਲ ਬਿਲਕੁਲ।
ਚਲੋ ਠੀਕ ਆ, ਪਾਉਣੀ ਆ ਉਹ ਹਿਸਾਬ ਨਾਲ ਪਾ ਲਓ ਹਨਾ, ਪਰ ਗੱਟਿਆਂ ਦੇ ਗੱਟੇ ਵੀ ਸਿੱਟਣੇ ਮਾੜੀ ਆ। ਵੈਸੇ ਤਾਂ ਮੈਂ ਕਹਿੰਦਾ ਵੀ ਔਰਗੈਨਿਕ ਨਹੀਂ ਆ, ਉਹ ਤਾਂ ਵਧੀਆ ਚੀਜ਼ ਹੈ ਹਨਾ।
ਚੰਗਾ ਯਾਰ, ਕੁਝ ਆਪਦੇ ਖਾਣ ਵਾਸਤੇ ਉਗਾਉਣ ਲੱਗ ਜਾਓ।
ਹਾਂ ਹਾਂ,
ਜਿਹਦੇ ਕੋਲ 100 ਏਕੜ ਜ਼ਮੀਨ ਆ ਉਹ ਵੀ ਨਹੀਂ ਉਗਾਉਂਦਾ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਸਬਜ਼ੀਆਂ ਨਹੀਂ ਬੀਜਦੇ, ਸਬਜ਼ੀਆਂ ਨਹੀਂ ਬੀਜਦੇ।
ਨਹੀਂ ਬੀਜਦੇ,
ਕਨਾਲ ਦੇ ਵਿੱਚ ਜੇ ਸਬਜ਼ੀ ਬੀਜ ਲਓ ਤਾਂ 15 ਤੋਂ 20 ਦਾ ਟੱਬਰ ਜਿਹੜਾ ਹੈਗਾ ਚੰਗੀ ਸਬਜ਼ੀ ਖਾ ਸਕਦਾ ਆਪਦੇ ਖੇਤ ਦੇ ਵਿੱਚ।
ਖਾ ਸਕਦਾ ਨਹੀਂ ਕਰਦੇ ਹਨਾ।
ਸਾਡੇ ਘਰ ਦੇ ਵਿੱਚ ਗੋਹਾ ਹੈਗਾ, ਰੂੜੀ ਦੀ ਖੇਤ ਬਣਾ ਲਓ, 20-25 ਦਿਨ ਗੋਹਾ ਰੱਖ ਕੇ ਠੰਡਾ ਕਰਕੇ ਉਹ 'ਚ ਗੜੋਏ ਛੱਡ ਲਓ, ਵਰਮੀ ਕੰਪੋਸਟ ਬਣ ਗਈ ਉਹਦੀ, ਬੜੇ ਸੋਹਣੇ, ਤੁਸੀਂ ਖਾ ਕੇ ਤਾਂ ਦੇਖੋ ਸਬਜ਼ੀ।
ਹਾਂ ਬਿਲਕੁਲ, ਹਾਂ, ਪਰ ਉਹ ਆਪਾਂ ਕਰਦੇ ਨਹੀਂ,
ਕਰਨਾ ਹੀ ਨਹੀਂ ਨਾ, ਰੌਲਾ ਤਾਂ ਇਹ ਹੈ, ਅਸੀਂ ਆਪ ਹੀ ਨਹੀਂ ਖੇਤੀ ਕਰਦੇ, ਅਸੀਂ ਆ ਮਜ਼ਦੂਰਾਂ 'ਤੇ ਡਿਪੈਂਡ ਕਰਦੇ ਹਾਂ, ਅਸੀਂ ਆਪ ਦੀ ਟੌਰ ਰੱਖਣੀ ਹੈ, ਠੀਕ ਹੈ।
ਨਹੀਂ ਕਰਦੇ। ਹੂੰ, ਟੌਰ ਰੱਖਣੀ ਹੈ ਨਾ।
ਵੈਸੇ ਮੈਂ ਸਾਰਿਆਂ ਲਈ ਸ਼ਬਦ ਨਹੀਂ ਯੂਜ਼ ਕਰ ਰਿਹਾ, ਕਿਸੇ ਨੂੰ ਲੱਗੇ ਤਾਂ ਮੈਂ ਮਾਫੀ ਚਾਹੁੰਦਾ, ਪਰ ਥੋੜ੍ਹਾ ਬਹੁਤਾ ਕਰ ਲਈਏ ਆਪਾਂ ਤਾਂ ਯਾਰ, ਆਪਾਂ ਲਈ ਆਪਣੇ ਲਈ ਤਾਂ ਆਪਾਂ ਕਰ ਸਕਦੇ ਆਪਾਂ।
ਜੇ ਆਪਾਂ ਕਹਿ ਲਈਏ ਵੀ ਚਲੋ ਨਹੀਂ ਤਾਂ ਥੋੜ੍ਹੀ ਆਪਦੇ ਖਾਣ ਜੋਗੀ ਵੀ ਕਰੋ ਤਾਂ ਵਧੀਆ ਚੀਜ਼ ਹੈ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਆਹ ਦੋਸਤੋ ਬਾਈ ਨੇ ਜਾਣਕਾਰੀ ਦੇਣੀ ਸੀ। ਬਾਈ ਮੈਨੂੰ ਲੱਗਦਾ ਤੁਸੀਂ ਆਪਦਾ ਸੋਸ਼ਲ ਮੀਡੀਆ 'ਤੇ ਕੋਈ ਪੇਜ ਚਲਾਉਣੇ ਆ ਹਨਾ, ਕੀ ਨਾਮ ਬਾਈ ਆਪਣਾ?
ਡਾਕਟਰ ਗੱਲਾਂ ਦਾ ਮੇਰਾ ਪੇਜ ਚੱਲਦਾ।
ਡਾਕਟਰ ਗੱਲਾਂ। ਵੈਸੇ ਤਾਂ ਬਹੁਤ ਸਾਰੇ ਭਰਾ ਨੇ ਦੇਖ ਹੀ ਲਿਆ ਹੋਣਾ, ਜਾਣਦੇ ਹੋਵੋਗੇ ਹਨਾ। ਤੇ ਬਾਈ ਜਾ ਕੇ ਉੱਥੇ ਵੀ ਇਹੀ ਜਾਣਕਾਰੀ ਦਿੰਦੇ ਆ ਜਾਂ ਕੋਈ ਹੋਰ ਮੁੱਦੇ
ਬਿਲਕੁਲ ਬਿਲਕੁਲ। ਹਾਂ, ਮੋਸਟਲੀ ਮੇਰਾ ਜਿਹੜਾ ਹੁੰਦਾ ਇਹ ਹੁੰਦਾ ਸਿਹਤ ਸੰਬੰਧੀ ਹੁੰਦਾ ਸਾਡਾ।
ਸਿਹਤ ਸੰਬੰਧੀ?
ਬਿਲਕੁਲ ਬਿਲਕੁਲ।
ਹੂੰ ਬਿਲਕੁਲ। ਤੇ ਇਹ ਬਾਈ ਕਣਕ ਦਿਖਾਉਣੀ ਸੀਗੀ, ਜੇ ਤੁਹਾਨੂੰ ਲੱਗਦਾ ਤੇ ਪਿੰਡ ਆਪਾਂ ਕਿਹੜੇ ਖੜੇ ਆ ਬਾਈ?
ਇਹ ਪਿੰਡ ਬਾਲਿਆਂ ਵਾਲੀ ਹੈ ਜੀ ਆਪਣਾ।
ਬਾਲਿਆਂ ਵਾਲੀ ਹਨਾ, ਤੇ ਇੱਥੇ ਨਾਲ ਹੀ ਰਾਮਪੁਰੇ ਦੇ ਪੈ ਜਾਂਦਾ ਹੈਗਾ।
ਹਾਂਜੀ ਹਾਂਜੀ, ਪਿੰਡ ਬਾਲਿਆਂ ਵਾਲੀ।
ਤੇ ਬਾਕੀ ਬਾਈ ਦਾ ਇਹ ਵੀ ਨਹੀਂ ਆ ਹਨਾ।
ਬਿਲਕੁਲ ਬਿਲਕੁਲ। ਕਿਸੇ ਨੇ ਦੇਖਣੀ ਹੋਵੇ ਤਾਂ ਆ ਕੇ ਦੇਖ ਵੀ ਸਕਦੇ ਹੋ। ਤੇ ਬਿਲਕੁਲ
ਤੇ ਮੈਂ ਵੀ ਆਖਿਆ ਬਾਈ ਨੂੰ, ਮੈਂ ਕਿਹਾ ਵੀ ਕਨਫਰਮ ਕਰਕੇ ਵੀ ਦੇਖਿਆ ਹਨਾ, ਬਾਕੀ ਇਹ ਚੀਜ਼ ਹੈਗੀ ਆ।
ਬਿਲਕੁਲ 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 ਬਿਲਕੁਲ।
ਤੇ ਚੰਗੀ ਲੱਗੀ ਤਾਂ ਤੁਸੀਂ ਸ਼ੇਅਰ ਕਰ ਦੇਣਾ, ਕਿਉਂਕਿ ਇਹ ਰਾਜ ਦੀਆਂ ਜਾਣਕਾਰੀਆਂ ਤੁਸੀਂ ਮੈਨੂੰ ਨਹੀਂ ਲੱਗਦਾ ਬਹੁਤ ਘੱਟ ਸ਼ੇਅਰ ਕਰਦੇ ਆ ਭਰਾ, ਤੇ ਇਹ ਚੀਜ਼ ਆਪਾਂ ਨੂੰ ਅਪਣਾਉਣੀ ਚਾਹੀਦੀ ਆ, ਔਰਗੈਨਿਕ ਜਿਹੜੀ ਖੇਤੀ ਵੱਲ ਆਈਏ ਹਨਾ। ਚਲੋ ਘੱਟ ਤੋਂ ਘੱਟ ਵੀ ਆਪਾਂ ਸ਼ੁਰੂ ਕਰੀਏ ਜਿੰਨਾ ਵੀ ਹੋ ਸਕਦਾ ਆਪਦੇ ਖਾਣ ਜੋਗੀ, ਤੇ ਉਦੋਂ ਬਾਅਦ ਆਪਾਂ ਨੂੰ ਤਜਰਬਾ ਆਉਂਦਾ।
ਬਿਲਕੁਲ।
ਇਹ ਜ਼ਰੂਰੀ ਨਹੀਂ ਵੀ ਆਪਾਂ ਜਿੰਨੇ ਕਿੱਲੇ ਆ ਤੇ ਸਾਰੇ ਹੀ ਬੀਜ ਦਿਓ, ਥੋੜ੍ਹੇ ਮਤਲਬ ਵੀ ਹਨਾ ਸ਼ੁਰੂ ਕਰਗੇ ਥੋੜ੍ਹੇ ਖਾਣ ਵਾਸਤੇ ਤੇ ਜਾਣ।
ਹਾਂ, ਥੋੜਾ ਖਾਣ ਵਾਸਤੇ ਆਪਣਾ ਸ਼ੁਰੂ ਕਰ ਲਓ, ਕਿਉਂਕਿ ਸਿਹਤ ਤੋਂ ਜੇ ਮੇਰੀ ਗੱਲ ਸੁਣ, ਜਿਹੜਾ ਸਾਡਾ ਸਿਹਤ ਹੈ ਨਾ, ਉਸ ਤੋਂ ਵੱਡਾ ਖਜ਼ਾਨਾ ਕੋਈ ਨਹੀਂ ਹੈ।
ਹੂੰ ਹੂੰ ਕੋਈ ਨਹੀਂ ਗਾ ਬਾਈ।
ਜੇ ਉਹਨੂੰ ਅਸੀਂ ਇੱਕ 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 ਗੁਪਤ ਤਰੀਕੇ ਨਾਲ ਲੁਟਾ ਰਹੇ ਹਾਂ ਤਾਂ ਅਸੀਂ ਜ਼ਿੰਮੇਵਾਰ ਆਪਾਂ ਖੁਦ ਹਾਂ ਯਾਰ ਇਸ ਚੀਜ਼ ਦੇ।
ਬਿਲਕੁਲ ਬਾਈ।
ਬਿਲਕੁਲ।
ਹਾਂ, ਸੋ ਜਾਣਕਾਰੀ ਚੰਗੀ ਲੱਗੀ ਸ਼ੇਅਰ ਤੁਸੀਂ ਕਰ ਦੇਣੀ ਹੈ ਤੇ ਧੰਨਵਾਦ, ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।